ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਸੰਧੂ ਗੁਰਬਾਣੀ ਚੈਨਲ। ਸਾਡੇ ਚੈਨਲ ਤੇ ਰੋਜ਼ਾਨਾ ਗੁਰਬਾਣੀ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਤੇ ਸਦਾ ਉਤਸ਼ਾਹ ਪੂਰਵਕ ਰਹਿਣ ਲਈ ਸ੍ਰੀ ਕਲਗੀਧਰ ਜੀ ਦਾ ਬਚਨ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੇ ਸ਼ਿਵਾ ਬਰ ਮੋਹੈ, ਇਹ ਸ਼ੁਭ ਕਰਮਣ ਤੇ ਕਬਹੁ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਤੇ ਸਦਾ ਉਤਸ਼ਾਹ ਪੂਰਵਕ ਰਹਿਣ ਲਈ ਸ੍ਰੀ ਕਲਗੀਧਰ ਜੀ ਦਾ ਬਚਨ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੇ ਸ਼ਿਵਾ ਬਰ ਮੋਹੈ, ਇਹ ਸ਼ੁਭ ਕਰਮਣ ਤੇ ਕਬਹੁ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਤੇ ਸਦਾ ਉਤਸ਼ਾਹ ਪੂਰਵਕ ਰਹਿਣ ਲਈ ਸ੍ਰੀ ਕਲਗੀਧਰ ਜੀ ਦਾ ਬਚਨ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੇ ਸ਼ਿਵਾ ਬਰ ਮੋਹੈ, ਇਹ ਸ਼ੁਭ ਕਰਮਣ ਤੇ ਕਬਹੁ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਤੇ ਸਦਾ ਉਤਸ਼ਾਹ ਪੂਰਵਕ ਰਹਿਣ ਲਈ ਸ੍ਰੀ ਕਲਗੀਧਰ ਜੀ ਦਾ ਬਚਨ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੇ ਸ਼ਿਵਾ ਬਰ ਮੋਹੈ, ਇਹ ਸ਼ੁਭ ਕਰਮਣ ਤੇ ਕਬਹੁ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਤਨਾਮ ਸ਼੍ਰੀ ਵਾਹਿਗੁਰੂ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਤੇ ਸਦਾ ਉਤਸ਼ਾਹ ਪੂਰਵਕ ਰਹਿਣ ਲਈ ਸ੍ਰੀ ਕਲਗੀਧਰ ਜੀ ਦਾ ਬਚਨ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੇ ਸ਼ਿਵਾ ਬਰ ਮੋਹੈ, ਇਹ ਸ਼ੁਭ ਕਰਮਣ ਤੇ ਕਬਹੁ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਤੇ ਸਦਾ ਉਤਸ਼ਾਹ ਪੂਰਵਕ ਰਹਿਣ ਲਈ ਸ੍ਰੀ ਕਲਗੀਧਰ ਜੀ ਦਾ ਬਚਨ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੇ ਸ਼ਿਵਾ ਬਰ ਮੋਹੈ, ਇਹ ਸ਼ੁਭ ਕਰਮਣ ਤੇ ਕਬਹੁ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਤੇ ਸਦਾ ਉਤਸ਼ਾਹ ਪੂਰਵਕ ਰਹਿਣ ਲਈ ਸ੍ਰੀ ਕਲਗੀਧਰ ਜੀ ਦਾ ਬਚਨ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੇ ਸ਼ਿਵਾ ਬਰ ਮੋਹੈ, ਇਹ ਸ਼ੁਭ ਕਰਮਣ ਤੇ ਕਬਹੁ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਤੇ ਸਦਾ ਉਤਸ਼ਾਹ ਪੂਰਵਕ ਰਹਿਣ ਲਈ ਸ੍ਰੀ ਕਲਗੀਧਰ ਜੀ ਦਾ ਬਚਨ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੇ ਸ਼ਿਵਾ ਬਰ ਮੋਹੈ, ਇਹ ਸ਼ੁਭ ਕਰਮਣ ਤੇ ਕਬਹੁ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਤੇ ਸਦਾ ਉਤਸ਼ਾਹ ਪੂਰਵਕ ਰਹਿਣ ਲਈ ਸ੍ਰੀ ਕਲਗੀਧਰ ਜੀ ਦਾ ਬਚਨ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੇਹ ਸਿਵਾ ਬਰ ਮੋਹੈ, ਇਹ ਸ਼ੁਭ ਕਰਮਣ ਤੇ ਕਬਹੁ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਤੇ ਸਦਾ ਉਤਸ਼ਾਹ ਪੂਰਵਕ ਰਹਿਣ ਲਈ ਸ੍ਰੀ ਕਲਗੀਧਰ ਜੀ ਦਾ ਬਚਨ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੇਹ ਸਿਵਾ ਬਰ ਮੋਹੈ, ਇਹ ਸ਼ੁਭ ਕਰਮਣ ਤੇ ਕਬਹੁ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਤੇ ਸਦਾ ਉਤਸ਼ਾਹ ਪੂਰਵਕ ਰਹਿਣ ਲਈ ਸ੍ਰੀ ਕਲਗੀਧਰ ਜੀ ਦਾ ਬਚਨ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੇਹ ਸਿਵਾ ਬਰ ਮੋਹੈ, ਇਹ ਸ਼ੁਭ ਕਰਮਣ ਤੇ ਕਬਹੁ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਤੇ ਸਦਾ ਉਤਸ਼ਾਹ ਪੂਰਵਕ ਰਹਿਣ ਲਈ ਸ੍ਰੀ ਕਲਗੀਧਰ ਜੀ ਦਾ ਬਚਨ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੇਹ ਸਿਵਾ ਬਰ ਮੋਹੈ, ਇਹ ਸ਼ੁਭ ਕਰਮਣ ਤੇ ਕਬਹੁ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਤਨਾਮ ਸ਼੍ਰੀ ਵਾਹਿਗੁਰੂ ਜੀ।